ਉਨਟਾਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ ਅੱਜ ਜੋ ਪਿੰਡ ਬੇਰਕੇ ਵਿੱਚ ਸਾਡੀ ਭੈਣ ਜਿਸ ਨੂੰ ਅਸੀਂ ਸੰਦੀਪ ਕੌਰ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ ਅਸੀਂ ਮਹਿਲਾ ਵਿੰਗ ਦੀ ਸਰਕਲ ਪ੍ਰਧਾਨ ਦਾ ਅਹੁਦਾ ਦੇ ਕੇ ਭੈਣ ਨੂੰ ਯਾਰ ਰਹੇ ਆ ਤੇ ਅਸੀਂ ਵੀ ਉਮੀਦ ਕਰਦੇ ਆਂ ਪੈਣ ਕੋ ਕੀ ਜਥੇਬੰਦੀ ਦਾ ਜਿਹੜਾ ਜਥੇਬੰਦੀ ਵਿੱਚ ਕੰਮ ਪੂਰੀ ਇਮਾਨਦਾਰੀ ਨਾਲ ਨਬੂਗੀ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਸੰਜੀਤ ਸਰਪੇ ਆ ਵੀ ਜੈ ਬਲਮੁਤੀ ਜੀ ਨਾਮ ਮੇਰਾ ਜਸਮਤ ਜਸਪ੍ਰੀਮ ਚੇਅਰਮੈਨ ਉਹ ਪਿੰਡੇ ਵੇਰਕੇ ਦੇ ਵਿੱਚ ਅੱਜ ਮੀਟਿੰਗ ਕੀਤੀ ਹੈ ਸੰਜੀਤ ਟਰ ਮੈਡਮ ਜੀ ਨੂੰ ਆ ਉਹਦਾ ਤੇ ਤੇ ਜਾ ਰਹੇ ਨੇ ਸਾਨੂੰ ਪੂਰਾ ਉਮੀਦ ਹੈ ਵੀ ਆਪਣੇ ਅਹੁਦੇ ਤੇ ਪੂਰੇ ਖੜੇ ਉਤਰਨ ਦੇ ਕੋਸੋਰ ਆਪਣੇ ਪੂਰੀ ਟੀਮ ਨੂੰ ਨਾਲ ਜੋੜਨ ਦੇ ਉਹ ਸਾਨੂੰ ਪੂਰਾ ਭਰੋਸਾ ਦਵਾਉਂਦੇ ਜਿੰਨਾ ਵੀ ਲਾਟ ਚੇ ਨਸ਼ਾ ਵੀ ਤਦਾਵਾ ਦੇ ਕੋਸ਼ੇ ਤਸਵੀਰ ਬਿਤੇ ਸਾਰੇ ਅਨਾਉਂਸ ਮਥਨ ਸਰਨਜਾ ਤੇ ਪੰਚ ਸਾਦੇ ਬੰਤਰਾਂ ਦੀ ਤੋਸ਼ ਕਰਦੇ ਪਿਆਰ ਜੈ ਮਨ ਮਿੱਤੀ ਵਾਲਮੀਕੀ ਹਰ ਹਰ ਵਾਲਮੀਕੀ ਮੈਂ ਤੁਹਾਡਾ ਅਤਿ ਸਾਰ ਲਖਨਪਾਲ ਕੌਮੀ ਚੇਅਰਮੈਨ ਵੇਰਕੇ ਤੋਂ ਜੋ ਕਿ ਆਪਣੀ ਭੈਣ ਨੂੰ ਓਧਾ ਦੇ ਕੇ ਜਾ ਰਹੇ ਆ ਇਹ ਆਪਣੀ ਭੈਣ ਪਰ ਜੋ ਕਿ ਆਪਣਾ ਜੋ ਕਿ ਓਧਾ ਬੜੇ ਵਧੀਆ ਤਰੀਕੇ ਨਾਲ ਵਹਾਉਣਗੇ ਅਸੀਂ ਇਹਨਾਂ ਕੋ ਇਹ ਹੀ ਉਮੀਦ ਕਰਦੇ ਆ ਬੋਲੇ ਸੋਨਰ ਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਅਸੀਂ ਅੱਜ ਪਿੰਡ ਵੇਰਕੇ ਵਿੱਚ ਭੈਣ ਸੰਦੀਪ ਕੌਰ ਨੂੰ ਅਹੁਦਾ ਦੇ ਕੇ ਜਾ ਰਹੇ ਹਾਂ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਪੂਰੀ ਇਮਾਨਦਾਰ ਨਾਲ ਅਹੁਦਾ ਨਿਭਾਏਗੀ ਜੈ ਬਾਲ। ਭਗਵਾਨ ਬਾਲ ਮਾਲ ਬਾਲ ਮਿੱਤੀ ਜੈ। ਤੇ ਮੈਂ ਪੂਰੀ ਨਿਭਾਵਾਂਗੀ ਆਪਣੀ ਇਮਾਨਦਾਰੀ ਨਾਲ। ਜੈ ਬਾਲ। ਜੈ। ਮਾਲ ਦੀ ਜੈ। ਤਾਂ ਜੋ ਬਾਬਾ ਜੀ ਨੇ ਜ਼ਿੰਮੇਵਾਰੀ ਦਿੱਤੀ ਹੈ ਸਿੰਘ ਕੌਰ ਜੀ ਨੂੰ ਇਹ ਵਿਰੋਧ ਆਪਣਾ ਨਿਭਾਏ।